ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਕੀ ਹਾਲ ਚਾਲ? ਸਾਰੇ ਠੀਕ ਠਾਕ ਹੋ? ਅੱਜ ਆਪਾਂ ਨਾ ਐਂਡਲੀ ਡੋਜ਼ ਦੇਣ ਡਏ ਆਂ, ਸ਼ਾਇਦ ਨਾ ਹੀ ਲੋੜ ਪਵੇ ਬਾਅਦ ਚੋਂ। ਇਹ ਬਾਸਮਤੀ ਆ 1718 ਤੇ ਇਹਨੂੰ ਆਪਾਂ ਦੇਣ ਡਏ ਆਂ ਐਂਡਲੀ ਡੋਜ਼। ਤੇ ਵੀਡੀਓ ਬਣਾਉਣ ਦਾ ਮਕਸਦ ਹੈ ਜਿਹੜਾ, ਉਹ ਆ ਇਹਦੇ ਵਿੱਚ ਬਕਾਨੀ ਰੋਗ, ਜਿਹਨੂੰ ਯਾਨੀ ਕਿ ਆਪਾਂ ਬੂਟਾ ਲੰਮਾ ਜਿਹਾ ਹੁੰਦਾ ਜਿਹੜਾ, ਉਹ ਵਾਲਾ, ਗਾਲਾ ਵੀ ਕਹਿ ਦਿੰਦੇ ਇਹਨੂੰ। ਤੇ ਉਹਦਾ ਤੁਹਾਨੂੰ ਮੈਂ ਟਰੀਟਮੈਂਟ ਦੱਸਦਾ ਵੀ ਸ਼ੁਰੂ ਤੋਂ ਵਿੱਚ ਪਨੀਰੀ ਬੀਜਣ ਤੋਂ ਲੈ ਕੇ ਹੁਣ ਤੱਕ ਕੀ ਕੀਤਾ ਆ। ਆਪਾਂ ਇਹਦੇ ਵਿੱਚ ਇਹੋ ਹੀ ਪ੍ਰੋਡਕਟ ਵਰਤਿਆ ਇਕੱਲਾ, ਸਿਰਫ ਇਹੋ ਹੀ, ਹੋਰ ਕੁਛ ਨਹੀਂ। ਸੁਮੋ ਸਟਾਪ, ਇਹ ਸੁਮੋਟੋਮੋ ਦੀ ਆ, ਥਾਇਓਫੇਨੇਟ ਮਿਥਾਈਲ 70% WP systemic fungicide. ਇਹ ਆਪਾਂ ਤੀਜੀ ਡੋਜ਼ 40 ਕਿਲੋ ਯੂਰੀਆ, 35 ਕਿਲੋ, ਤੇ ਨਾਲ ਆਹ ਜਿਹੜਾ ਪੂਰਾ ਪੈਕਟ ਮੇਰੇ ਖਿਆਲ ਨਾਲ 500 ਗ੍ਰਾਮ ਦਾ ਆ, 500 ਗ੍ਰਾਮ ਦਾ ਕਿੱਲੇ ਦਾ। ਹੁਣ ਮੈਂ ਸ਼ੁਰੂ ਤੋਂ ਦੱਸਦਾ ਵੀ ਸ਼ੁਰੂ ਦੇ ਵਿੱਚੋਂ ਲੈ ਕੇ ਪਨੀਰੀ ਬੀਜਣ ਤੋਂ ਲੈ ਕੇ ਕੀ ਕੀਤਾ। ਜਦੋਂ ਪਨੀਰੀ ਬੀਜੀ ਆ, ਉਦੋਂ ਆਹ ਇੱਕ ਪੈਕਟ ਲਿਆਂਦਾ ਸੀ, ਇਹਨੂੰ ਦੋ ਵਾਰ ਕਰਕੇ ਪਾਇਆ ਆ ਰੇਤ ਵਿੱਚ ਰਲਾ ਕੇ। ਜਦੋਂ 10-15 ਦਿਨ ਦੀ ਸੀ ਉਦੋਂ ਪਾਇਆ, ਤੇ ਜਦੋਂ ਆਪਣਾ ਬੀਜਣ ਤੋਂ 25, 23, 22-23 ਦਿਨ ਦੀ ਸੀ ਜਦੋਂ, ਉਦੋਂ ਪਾਇਆ ਪਾਈਆ, ਅੱਧਾ ਕਿਲੋ ਦਾ ਪੈਕਟ। ਇੱਕ ਪੈਕਟ ਉਦੋਂ ਮੁੱਕ ਗਿਆ। ਫੇਰ ਜਦੋਂ ਪਨੀਰੀ ਪੁੱਟੀ ਆ, ਪਨੀਰੀ ਪੁੱਟੀ ਆ ਜਦੋਂ, ਉਦੋਂ ਪਨੀਰੀ ਦੀਆਂ ਜੜ੍ਹਾਂ ਪਈਆਂ ਇਹਦੇ ਵਿੱਚ। ਇੱਥੇ ਹੀ ਆਪਾਂ ਵੱਟ ਪਾ ਲਈ ਸੀ ਕੱਦੂ 'ਚ ਹੀ। ਇੱਥੇ ਵੱਟ ਪਾ ਕੇ ਉਹਦੇ ਵਿੱਚ ਪਈਆਂ ਪਨੀਰੀ ਦੀਆਂ ਜੜ੍ਹਾਂ। ਸ਼ਾਮ ਨੂੰ ਪਈਆਂ, ਸਵੇਰੇ ਲਾਉਣ ਵਾਲਿਆਂ ਆ ਕੇ ਤੇ ਪਨੀਰੀ ਲਾ ਤੀ। ਠੀਕ ਹੈ, ਉਹ ਆਪਾਂ ਪਾਈਆ ਕੁ ਦਵਾਈ ਨਾਲ ਜੜ੍ਹਾਂ ਜਿਹੜੀਆਂ ਵਾ ਉਹ ਟਰੀਟਮੈਂਟ ਕੀਤਾ ਸੀ ਜੜ੍ਹਾਂ ਦਾ, ਪਾਈਆ ਦਵਾਈ ਨਾਲ। ਫੇਰ ਜਦੋਂ ਪਹਿਲੀ ਡੋਜ਼ ਪਾਈ ਆ, ਪਹਿਲੀ ਡੋਜ਼ ਇਹਨੂੰ ਪਾਈ ਆ ਅੱਧਾ ਬੋਰਾ ਡਾਇਆ ਦਾ, ਅੱਧਾ ਯੂਰੀਆ ਦਾ। ਉਹਦੇ ਵਿੱਚ ਆਪਾਂ ਅੱਧਾ ਕਿਲੋ 500 ਗ੍ਰਾਮ ਜਿਹੜੀ ਆ ਇਹ ਥਾਇਓਫੇਨੇਟ ਮਿਥਾਈਲ ਜਿਹੜੀ ਆ ਇਹ ਪਾਈ ਆ। ਤੇ ਦੂਜੀ ਡੋਜ਼ ਦਿੱਤੀ ਸੀ ਇਹਨੂੰ ਇੱਕ ਬੋਰਾ ਯੂਰੀਆ, ਅੱਧਾ ਬੋਰਾ ਪੋਟਾਸ਼ ਤੇ 10 ਕਿਲੋ ਜ਼ਿੰਕ।
ਦੂਜੀ ਡੋਜ਼ ਡੇਢ ਬੋਰਾ ਯੂਰੀਆ ਦਾ ਹੋ ਗਿਆ। ਆਹ ਤੀਜੀ ਡੋਜ਼ ਵਾ, ਤੀਜੀ ਡੋਜ਼ ਯਾਨੀ ਕਿ ਆਪਣਾ 40 ਕੁ ਕਿਲੋ ਯੂਰੀਆ ਨਾਲ ਅੱਧਾ ਕਿਲੋ ਥਾਇਓਫੇਨੇਟ ਮਿਥਾਈਲ ਜਿਹੜਾ ਆ, ਉਹ ਪਾਇਆ ਹੈਗਾ ਆਪਾਂ। ਠੀਕ ਆ, ਪਹਿਲਾਂ ਯਾਨੀ ਕਿ ਮਾੜਾ ਮੋਟਾ ਜਿਹਾ ਕੋਈ 1263 ਪਾ ਦੇਣੀ, ਕੋਈ ਇੱਦਾਂ, ਠੀਕ ਆ, ਤੇ ਕੋਈ ਕੰਟਰੋਲ ਨਹੀਂ ਬਹੁਤਾ ਹੁੰਦਾ ਹੁੰਦਾ। ਤੇ ਇਹ ਜਿਹੜਾ ਤਰੀਕਾ ਦੱਸਿਆ ਵਾ ਮਾਨ ਫਾਰਮ ਕੋਟਕਪੂਰੇ ਵਾਲੇ ਭਾਜੀ, ਉਹਨਾਂ ਨੇ 1509 ਲਾਉਂਦੇ ਸਾਰੀ, ਉਹ ਗੋਭੀ ਗਾਭੀ ਲਾਉਂਦੇ ਆ। ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਇਹ ਦੱਸਿਆ ਸੀ ਵੀ ਥਾਇਓਫੇਨੇਟ ਮਿਥਾਈਲ ਅਸੀਂ ਪਾਉਂਦੇ ਆ, ਪਨੀਰੀ ਨੂੰ ਵੀ ਪਾਉਂਦੇ ਆ, ਝੋਨੇ ਨੂੰ ਵੀ ਪਾਉਂਦੇ ਆ। ਤੇ ਆਪਾਂ ਉਹਨਾਂ ਦਾ ਇਹੋ ਹੀ ਤਰੀਕਾ ਵਰਤਿਆ। ਹੁਣ ਮੈਂ ਤੁਹਾਨੂੰ ਝੋਨਾ ਵਿਖਾਉਣਾ ਵਿੱਚ ਵੜ ਕੇ। ਇਹਦੇ ਵਿੱਚ ਇੱਕ ਵੀ ਬੂਟਾ, ਇੱਕ ਤਾਂ ਹੁੰਦਾ ਨਾ ਵੀ 1-2% ਹੈਗਾ ਆ, ਥੋੜ੍ਹਾ ਬਹੁਤਾ ਰੋਗ ਹੈਗਾ ਆ, ਤੁਸੀਂ ਇੱਕ ਵੀ ਬੂਟਾ ਵੇਖ ਲਓ ਵੀ ਹੈ ਨਹੀਂ ਗਾ, ਠੀਕ ਆ। ਆਹ ਜਿਹੜੇ ਦਿਖਦੇ ਆ, ਇਹ ਕੱਖ ਦੇ ਬੂਟੇ ਆ ਉਹਨੇ ਕੱਖ ਵਿੱਚ ਮਾੜਾ ਮੋਟਾ ਹੋ ਗਿਆ, ਕੱਢਣ ਵਾਲਾ ਆ। ਇੱਕ ਬੂਟਾ ਵੀ ਨਹੀਂ ਜਿਹੜਾ ਹੈਗਾ ਲੰਮਾ ਹੋਇਆ, ਜਿਹੜਾ ਖਰਾਬ ਹੋਇਆ ਵਿੱਚੋਂ, ਤੇ ਨਾ ਹੀ ਆਪਾਂ ਇਹਦੇ ਵਿੱਚੋਂ ਕੋਈ ਬੂਟਾ ਪੁੱਟਿਆ ਆ। ਬਿਲਕੁਲ ਜਿੱਦਾਂ ਇਹ ਹੈਗੀ ਆ, ਇਹ ਇੱਦਾਂ ਹੀ ਆ। ਇੱਕ ਬੂਟਾ ਵੀ ਇਹਦੇ ਵਿੱਚ ਖਰਾਬ ਨਹੀਂ ਹੋਇਆ। ਤੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਜੇ ਕਈ ਵੀਰ ਬੜੇ ਤੰਗ ਆ, ਕਈਆਂ ਨੇ ਵਾਹੀਆਂ ਵੀ ਆ ਬਾਸਮਤੀਆਂ, ਵੀ ਜੇ ਤੁਹਾਡਾ ਨਹੀਂ ਕੰਟਰੋਲ ਹੁੰਦਾ ਤੇ ਟਰੀਟਮੈਂਟ ਇਹਦੇ ਨਾਲ ਕਰਿਆ ਕਰੋ। ਪਰ ਕਈ ਕਿਸਾਨ ਵੀਰ ਕਰਦੇ ਆ ਵੀ ਜਦੋਂ ਝੋਨਾ ਲਾ ਤਾ, ਉਦੋਂ ਇੱਕ ਵਾਰੀ ਯੂਰੀਆ ਦੇ ਨਾਲ ਪਾ ਤੀ ਤੇ ਚਲੋ ਜੀ, ਕੰਮ ਨਿਬੜਿਆ। ਨਹੀਂ, ਇਹਨੂੰ ਪਨੀਰੀ ਨੂੰ ਲਾਉਣੀ ਪਹਿਲਾਂ ਦਵਾਈ ਦੋ ਵਾਰ, ਤੇ ਫੇਰ ਜੜ੍ਹਾਂ ਨੂੰ ਲਾਉਣੀ ਆ ਪਨੀਰੀ ਦੀਆਂ ਨੂੰ, ਜੜ੍ਹਾਂ ਭੇਣੀਆਂ। ਇੱਕ ਵਾਰ ਜੜ੍ਹਾਂ ਭੇਤੀਆਂ ਤੇ ਦੋ ਵਾਰ ਫੇਰ ਇਹਨੂੰ ਯੂਰੀਆ ਨਾਲ ਪਾਉਣੀ ਆ। ਜੇ ਪੱਕਾ ਇਲਾਜ ਕਰਨਾ ਤੇ ਪੱਕਾ। ਇੱਕ ਬੂਟਾ ਨਾ ਪਨੀਰੀ 'ਚ ਹੈਗਾ ਸੀ, ਨਾ ਝੋਨੇ 'ਚ, ਠੀਕ ਆ। ਤੇ ਵੀਡੀਓ ਬਣਾਉਣ ਦਾ ਇਹੋ ਮਕਸਦ ਸੀ ਵੀ ਕਿਸਾਨ ਭਰਾਵਾਂ ਨਾਲ ਜਿਹੜੀ ਜਾਣਕਾਰੀ ਆਪਾਂ ਸਾਂਝੀ ਕਰੀਏ। ਇੱਕ ਵਾਰ ਫੇਰ ਵੇਖ ਲਓ, ਥਾਇਓਫੇਨੇਟ ਮਿਥਾਈਲ। ਇਹ ਨਹੀਂ ਵੀ 17 18, ਜਿੰਨੀਆਂ ਬਾਸਮਤੀਆਂ ਵਾ ਸਾਰੀਆਂ ਦੇ ਉੱਪਰ ਇਹ ਕੰਮ ਕਰਦੀ ਆ, ਠੀਕ ਆ। ਸੋ ਵੀਡੀਓ ਵੇਖਣ ਲਈ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਇੱਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਨਿੱਤ ਲੈ ਕੇ ਆਉਂਦੇ ਰਵਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਮਿਹਰਬਾਨੀ।